ਜਾਣਗੇ ਜਿਨ੍ਹਾਂ ਨੇ ਆਪਣੀਆਂ ਭਗਤ ਦੇ ਨਾਲ ਜਿਨ੍ਹਾਂ ਨੇ ਆਪਣੇ ਠਾਕੁਰਾਂ ਨੂੰ ਆਪਣੇ ਕੋਲ ਸੱਦ ਲਿਆ, ਉਹ ਸੱਦਿਆ, ਉਹ ਦੂਜਾ ਭਗਤ ਹੈ। ਸਾਧ ਸੰਗਤ ਜੀ, ਮਹਾਰਾਜ ਰਵਿਦਾਸ ਭਗਤ ਉਹਨਾਂ ਦਾ ਵੀ ਫੈਸਲਾ ਸੀ, ਉਹ ਕਿਸੇ ਦੇ ਨਾਲ ਕੋਈ ਵਾਦ ਵਿਵਾਦ ਨਹੀਂ ਕਰਦੇ ਸੀ, ਨਾ ਹੀ ਕਿਸੇ ਦੇ ਨਾਲ ਉਹਨਾਂ ਦਾ ਕੋਈ ਜਾਤ ਪਾਤ ਦਾ ਬੋਲਬਾਲਾ ਸੀ। ਉਹ ਤਾਂ ਕਰਦੇ ਸੀ ਕਿ ਇਹ ਇੱਕ ਚਮਾਰ ਹੈ, ਚਮੜੇ ਦਾ ਕੰਮ ਕਰਨ ਵਾਲਾ। ਸ਼੍ਰੀਮਾਨ ਭਾਈ ਮਲੰਗ ਸਿੰਘ ਕੌਰ ਉਹਨਾਂ ਵੱਲੋਂ 50 ਲੱਖਾਂ ਦੇ ਧੰਨ ਨਾਗਰ ਦੇ ਮਹਾਰਾਜ ਚੜ੍ਹਦੀਆਂ ਕਲਾਂ ਹੰਢਾਉਣ ਸਾਡੇ ਸੱਚੇ ਪਾਤਸ਼ਾਹ ਜੀ। ਨਾਗਰਮਲ ਰਾਜੇ ਨੇ ਅੱਜ ਦੋਹਾਂ ਨੂੰ ਚੱਕ ਕੇ ਠਾਕੁਰ ਗੰਗਾ ਦੇ ਪਾਣੀ ਦੇ ਕਿਨਾਰੇ ਉੱਪਰ ਰੱਖ ਦਿੱਤੇ ਔਰ ਦੋਨਾਂ ਨੂੰ ਕਿਹਾ ਗਿਆ, ਪਹਿਲਾਂ ਉਹਨਾਂ ਲੋਕਾਂ ਨੂੰ ਕਿਹਾ ਗਿਆ, ਪੰਡਤ ਜਾਂ ਬ੍ਰਾਹਮਣ ਲੋਕਾਂ ਨੂੰ, ਮਹਾਰਾਜ ਤੁਸੀਂ ਆਪਣੇ ਠਾਕਰਾਂ ਨੂੰ ਬੁਲਾਓ। ਸਾਧ ਸੰਗਤ ਉਹਨਾਂ ਨੇ ਬਹੁਤ ਜ਼ੋਰ ਲਾਇਆ, ਬੜੀਆਂ ਆਰਤੀਆਂ ਭਜਨ ਗਾਏ, ਪਰ ਠਾਕਰ ਨਹੀਂ ਆਏ। ਦੂਸਰੀ ਵਾਰੀ ਭਗਤ ਰਵਿਦਾਸ ਜੀ ਨੂੰ ਆਖਣ ਲੱਗੇ, ਭਗਤ ਜੀ ਹੁਣ ਤੁਸੀਂ ਆਪਦੇ ਸੰਗ ਬੁਲਾ ਲਓ। ਸਾਧ ਸੰਗਤ ਜੀ, ਅੱਜ ਮਹਾਂਪੁਰਖਾਂ ਨੇ ਕੀ ਕੀਤਾ? ਅੱਜ ਚੌਪੜਾ ਲਾ ਕੇ ਪਰਮਾਤਮਾ ਦੀ ਬਾਣੀ ਪੜ੍ਹਨ ਲੱਗ ਪਏ। ਅੰਤਰ ਚੇਤਨਾ ਦਿਆਲ ਅਪ ਦਿਆਲ ਪਿਆਰ ਕੀਜੈ, ਬੰਦੀ ਤੋਰ ਤੋਰ ਬਚਵਾਨੇ ਜਨ ਕੋ ਤੁਮ ਦੀਜੈ ਹਉ ਬਲ ਬਲ ਜਾਉ ਰਤੀਆ ਕਾਲ ਨੇ ਕਾਲ ਕਬੀਰ ਬੋਲ। ਬਹੁਤ ਜਨ ਜੀਤੇ ਕੇ ਸਾਧੂ ਕੇ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਦਾਸ ਲਗ ਜੀਵੋ ਇਨ ਭਇਓ ਦਰਸ਼ਨ ਦੇਖੇ। ਪਰਮਾਤਮਾ ਦੀ ਰੱਬੀ ਬਾਣੀ ਦਾ ਭਜਨ ਪਾਠ ਪੜ੍ਹਿਆ ਤੇ ਅੱਜ ਐਸੇ ਪ੍ਰੇਮ ਦੇ ਨਾਲ ਉਹ ਜਿਹੜੇ ਠਾਕਰ ਸੀ, ਭਾਵੇਂ ਕਿ ਅੱਜ ਪੱਥਰ ਦੇ ਸੀ, ਜੜ ਬੂਟ ਸੀ, ਅੱਜ ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਬੱਝੇ ਹੋਏ ਗੰਗਾ ਦੇ ਪਾਣੀ ਦੇ ਵਿੱਚ ਅੱਜ ਤਾਰੀਆਂ ਪਾਉਂਦੇ ਹੋਏ ਉਹਨਾਂ ਦੇ ਕੋਲ ਆ ਗਏ। ਅੱਜ ਨਾਗਰ ਮਲ ਬਾਦਸ਼ਾਹ ਨੇ ਇਹ ਸਾਰੀ ਕੌਤਕ ਦੇਖਿਆ। ਇਹ ਸਾਰੀ ਖੇਡ ਕਾਹਦੀ ਸੀਗੀ? ਇਹ ਸੀ ਸਾਰੀ ਖੇਡ ਪਰਮਾਤਮਾ ਦੀ ਨਾਮ ਬਾਣੀ ਦੀ। ਅੱਜ ਤਾਂ ਹੀ ਗੰਗਾ ਦੇ ਪਾਣੀ ਦੇ ਉੱਤੇ ਚੱਲ ਕੇ ਠਾਕਰ ਉਹ ਤਾਂ ਆ ਗਏ। ਅੱਜ ਉਹ ਭਗਤ ਦੇ ਪ੍ਰੇਮ ਦੇ ਵਿੱਚ ਸੀ, ਉਹ ਪ੍ਰਮਾਤਮਾ ਦੀ ਪ੍ਰੇਮ ਦੇ ਨਾਲ ਭਗਤੀ ਕਰ ਰਹੇ ਸੀ। ਕਿਸੇ ਦੇ ਨਾਲ ਵੀ ਅੱਜ ਉਹਨਾਂ ਦਾ ਕੋਈ ਵੈਰ ਵਿਰੋਧ ਨਹੀਂ ਸੀ। ਅੱਜ ਆਪਾਂ ਉਹਨਾਂ ਮਹਾਂਪੁਰਖਾਂ ਭਗਤਾਂ ਦਾ, ਗੁਰੂਆਂ ਦਾ ਗੁਰਪੁਰਬ ਸਮਾਗਮ ਦਿਹਾੜਾ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ, ਮੰਡੀ ਨਿਵਾਸੀ ਸੰਗਤਾਂ ਨੂੰ ਉਹਨਾਂ ਮਹਾਂਪੁਰਖਾਂ ਗੁਰੂਆਂ ਦੇ ਦਿਹਾੜੇ ਦੀ ਲੱਖ ਲੱਖ ਵਾਰ ਵਧਾਈ ਦਿੱਤੀ ਜਾਂਦੀ ਹੈ ਜੀ।
ਵਾਹਿਗੁਰੂ ਜੀ। ਡੁੱਬ ਗਏ ਗਲੋਟੇ ਰੂਈ ਦੇ, ਕਿਹੜੀ ਪੱਥਰੀ ਗੰਗਾ ਚ ਲਾਉਂਦੀ ਤਾਰੀਆਂ। ਡੁੱਬ ਗਏ ਗਲੋਟੇ ਰੂਈ ਦੇ, ਕਿਹੜੀ ਪੱਥਰੀ ਗੰਗਾ ਚ ਲਾਉਂਦੀ ਤਾਰੀਆਂ। ਗਲੋਟੇ ਰੂਈ ਦੇ, ਤੇਰੀ ਲਵਾਉਂਦੀ ਜਾਂਦੀ ਤਾਰਿਆਂ, ਡੁੱਬ ਗਏ ਪਰੋਟੇ ਰੂਈ ਦੇ, ਤੇਰੀ ਪਾਥਰੀ ਲਵਾਉਂਦੀ ਜਾਂਦੀ ਤਾਰਿਆਂ। ਡੁੱਬ ਗਏ ਗਲੋਟੇ ਰੂਈ ਦੇ, ਤੇਰੀ ਪਾਥਰੀ ਗੰਗਾ ਚ ਲਾਉਂਦੀ ਤਾਰੀਆਂ। ਡੁੱਬ ਗਏ ਗਲੋਟੇ ਰੂਈ ਦੇ, ਤੇਰੀ ਪਾਥਰੀ ਗੰਗਾ ਚ ਲਾਉਂਦੀ ਤਾਰੀਆਂ। ਡੁੱਬ ਗਏ ਗਲੋਟੇ ਰੂਈ ਦੇ, ਤੇਰੀ ਪਾਥਰੀ ਲਵਾਉਂਦੀ ਤਾਰੀਆਂ।